ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੁਲਾਈ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਸਕਦੀਆਂ ਨੇ, ਅੱਜ ਪੈਨਸ਼ਨ ਕਿਸੇ ਜ਼ਿਲ੍ਹੇ ਦੇ ਵਿੱਚ ਆਈ ਹੈ ਜਾਂ ਨਹੀਂ ਆਈ, ਇਹ ਵੀ ਕਲੀਅਰ ਕਰਾਂਗੇ। ਪੰਦਰਾਂ ਸੌ ਪੱਚੀ ਸੌ ਵਾਲੀ ਗੱਲ ਵੀ ਕਲੀਅਰ ਕਰਾਂਗੇ। ਸੋ ਅੱਜ ਲਗਭਗ ਹੁਣ ਸ਼ਾਮ ਦਾ ਵੇਲਾ ਹੋ ਚੁੱਕਾ ਜੀ, ਦੋ ਜੁਲਾਈ ਦਾ ਅੱਜ ਦਿਨ ਹੈ ਤੇ ਲਗਭਗ ਸੱਤ ਵੱਜਣ ਜਾ ਰਹੇ ਨੇ। ਅੱਜ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਅੱਜ ਪੈਨਸ਼ਨ ਕਿਸੇ ਜ਼ਿਲ੍ਹੇ ਦੇ ਵਿੱਚ ਨਹੀਂ ਪਈ ਹੈ, ਇਹ ਗੱਲ ਆਪਾਂ ਕਲੀਅਰ ਕਰ ਦਈਏ। ਨਾ ਹਾਲੇ ਤੱਕ ਕਿਸੇ ਜ਼ਿਲ੍ਹੇ ਦੇ ਬਿੱਲ ਪਾਸ ਹੋਏ ਨੇ ਜੁਲਾਈ ਮਹੀਨੇ ਦੇ। ਸੋ ਜੇਕਰ ਆਪਾਂ ਪਿਛਲੇ ਮਹੀਨੇ ਦੀ ਦੇਖਦੇ ਹਾਂ, ਜਿਹੜੀ ਜੂਨ ਮਹੀਨੇ ਦੀ ਜਿਹੜੀ ਪੈਨਸ਼ਨ ਸੀ ਉਹ ਜਾਰੀ ਕਰ ਦਿੱਤੀ ਗਈ ਸੀ ਤਿੰਨ ਚਾਰ ਤਰੀਕਾਂ ਦੇ ਲਗਭਗ। ਪਟਿਆਲੇ ਜ਼ਿਲ੍ਹੇ ਦੀ, ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹਾ, ਹੁਸ਼ਿਆਰਪੁਰ ਜ਼ਿਲ੍ਹਾ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਇਹਨਾਂ ਜ਼ਿਲ੍ਹਿਆਂ ਦੀ ਪੈਨਸ਼ਨ ਹੈ ਜਿਹੜੀ ਚਾਰ, ਪੰਜ, ਛੇ ਤਰੀਕ ਤੱਕ ਜਾਰੀ ਕਰ ਦਿੱਤੀਆਂ ਗਈਆਂ ਸੀ। ਸੋ ਇਸ ਮਹੀਨੇ ਦੇ ਵਿੱਚ ਵੀ ਆਸਾਰ ਹੈਗੇ ਨੇ ਕਿ ਤਿੰਨ ਚਾਰ ਜ਼ਿਲ੍ਹਿਆਂ ਦੀਆਂ ਜਿਹੜੀਆਂ ਪੈਨਸ਼ਨਾਂ ਨੇ ਉਹ ਚਾਰ ਤੋਂ ਲੈ ਕੇ ਅੱਠ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਨੇ ਇਹਨਾਂ ਦਿਨਾਂ ਦੇ ਵਿਚਕਾਰ ਜਾਰੀ ਹੋ ਸਕਦੀਆਂ ਨੇ। ਜਿਹੜਾ ਇੱਕ ਮਿੱਥਿਆ ਸ਼ਡਿਊਲ ਹੁੰਦਾ, ਜਿਹੜਾ ਇੱਕ ਨਿਰਧਾਰਿਤ ਦਿਨ ਹੁੰਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਪੈਨਸ਼ਨਾਂ ਜਾਰੀ ਕੀਤੀਆਂ ਜਾਣ, ਉਹ ਅੱਠ ਤਰੀਕ ਤੋਂ ਲੈ ਕੇ ਸੋਲਾਂ ਸਤਾਰਾਂ ਦੇ ਵਿਚਕਾਰ ਪੈਨਸ਼ਨਾਂ ਜਿਹੜੀਆਂ ਨੇ ਪੈਂਦੀਆਂ ਹੁੰਦੀਆਂ ਨੇ, ਭਾਵੇਂ ਉਹ ਦਿਵਿਆਂਗ ਪੈਨਸ਼ਨ ਹੈ, ਹੈਂਡੀਕੈਪ ਪੈਨਸ਼ਨ ਹੈ, ਬਜ਼ੁਰਗਾਂ ਦੀ ਬੁਢਾਪਾ ਪੈਨਸ਼ਨ ਹੈ ਜਾਂ ਫਿਰ ਜਿਹੜੀਆਂ ਭੈਣਾਂ ਦੀ ਵਿਧਵਾ ਪੈਨਸ਼ਨ ਲੱਗੀ ਆ ਉਹਨਾਂ ਦੀਆਂ ਪੈਨਸ਼ਨਾਂ ਨੇ। ਸੋ ਇਹ ਮਿੱਥੇ ਸ਼ਡਿਊਲ ਤੋਂ ਕਈ ਵਾਰ ਪਹਿਲਾਂ ਵੀ ਜਾਰੀ ਹੋ ਜਾਂਦੀਆਂ ਨੇ, ਲੇਟ ਤਾਂ ਚਲੋ ਹੋਣਾ ਹੀ ਹੈ, ਉਹ ਤਾਂ ਕੋਈ ਨਾ ਕੋਈ ਕਾਰਨ ਹੁੰਦੇ ਨੇ ਜਿਹਦੇ ਕਰਕੇ ਪੈਨਸ਼ਨਾਂ ਸੋਲਾਂ ਤੋਂ ਲੇਟ ਵੀ ਪੈਂਦੀਆਂ ਨੇ। ਪਿਛਲੇ ਮਹੀਨੇ ਚਾਰ, ਪੰਜ, ਛੇ ਤਰੀਕ ਨੂੰ ਆ ਗਈ ਸੀ ਤਿੰਨ ਚਾਰ ਜ਼ਿਲ੍ਹਿਆਂ ਦੀ। ਇਸ ਵਾਰ ਦੇਖਦੇ ਹਾਂ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਬਿੱਲ ਕਦੋਂ ਪਾਸ ਹੁੰਦੇ ਨੇ ਅਤੇ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ। ਜਦੋਂ ਕਿਸੇ ਜ਼ਿਲ੍ਹੇ ਦੇ ਬਿੱਲ ਪਾਸ ਹੁੰਦੇ ਨੇ ਪੈਨਸ਼ਨ ਨੂੰ ਲੈ ਕੇ, ਸਾਨੂੰ ਅਪਡੇਟ ਮਿਲੇਗੀ, ਤੁਹਾਨੂੰ ਅਸੀਂ ਲਾਈਵ ਆ ਕੇ ਦੱਸਾਂਗੇ। ਅਤੇ ਸਮਝ ਲੈਣਾ ਕਿ ਜਦੋਂ ਬਿੱਲ ਪਾਸ ਹੋ ਗਏ ਤਾਂ ਦੂਜੇ ਦਿਨ ਪੈਨਸ਼ਨਾਂ ਜਿਹੜੀਆਂ ਨੇ ਉਹ ਵੰਡਣ ਦਾ ਕੰਮ ਬੈਂਕਾਂ ਵੱਲੋਂ ਜਾਰੀ ਕੀਤਾ ਜਾ ਚੁੱਕਿਆ ਹੁੰਦਾ ਅਤੇ ਫਿਰ ਦੂਜੇ ਦਿਨ ਪੈਨਸ਼ਨ ਉਸ ਜ਼ਿਲ੍ਹੇ ਦੀ ਪੈ ਜਾਂਦੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਜਾਣਗੀਆਂ ਦੋ ਤਿੰਨ ਜ਼ਿਲ੍ਹਿਆਂ ਦੀਆਂ, ਆਉਂਦੇ ਜਿਹੜੇ ਦੋ ਦੋ ਤਿੰਨ ਯਾਨੀ ਕਿ ਤਿੰਨ ਚਾਰ ਦਿਨਾਂ ਤੱਕ, ਪੰਜ, ਛੇ, ਸੱਤ, ਅੱਠ ਤਰੀਕ ਤੱਕ, ਅੱਠ ਤੋਂ ਲੈ ਕੇ ਲਗਭਗ ਬਹੁਤੇ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਜਾਰੀ ਹੋ ਜਾਂਦੀਆਂ ਨੇ। ਜਿਹੜੇ ਵੱਡੇ ਜ਼ਿਲ੍ਹੇ ਨੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਥੋੜ੍ਹੀ ਦੇਰੀ ਹੋ ਜਾਂਦੀ ਹੈ, ਉੱਥੇ ਦਸ, ਗਿਆਰਾਂ, ਬਾਰਾਂ ਤਰੀਕ ਵੀ ਹੋ ਜਾਂਦੀ ਹੈ, ਕਈ ਵਾਰ ਸੋਲਾਂ ਤਰੀਕ ਦੇ ਲਾਗੇ ਛਾਗੇ ਵੀ ਪੈਨਸ਼ਨਾਂ ਪਾਈਆਂ ਜਾਂਦੀਆਂ ਨੇ। ਸੋ ਇਹ ਤਾਂ ਗੱਲ ਜੀ ਅੱਜ ਦੀ ਅੱਜ ਦੀ ਹੁਣ ਤੱਕ ਦੀ ਅਪਡੇਟ ਤੁਹਾਨੂੰ ਦੇ ਦਿੱਤੀ ਆ ਕਿ ਪੈਨਸ਼ਨ ਹਾਲੇ ਤੱਕ ਕਿਸੇ ਜ਼ਿਲ੍ਹੇ ਦੀ ਜਿਹੜੀ ਜਾਰੀ ਨਹੀਂ ਹੋਈ, ਨਾ ਅੱਜ ਤੱਕ ਕਿਸੇ ਜ਼ਿਲ੍ਹੇ ਦਾ ਜਿਹੜਾ ਬਿੱਲ ਪਾਸ ਹੋਇਆ ਜੁਲਾਈ ਮਹੀਨੇ ਦਾ। ਸੋ ਜੇਕਰ ਆਪਾਂ ਪੰਦਰਾਂ ਸੌ ਪੱਚੀ ਸੌ ਵਾਲੀ ਗੱਲ ਕਰਦੇ ਹਾਂ, ਪੱਚੀ ਸੌ ਪੈਨਸ਼ਨ ਬਿਲਕੁਲ ਨਹੀਂ ਆਉਣੀ, ਪੰਦਰਾਂ ਸੌ ਰੁਪਈਆ ਪੈਨਸ਼ਨ ਆਉਣੀ ਹੈ, ਕਿਉਂਕਿ ਜੁਲਾਈ ਮਹੀਨੇ ਦੇ ਵਿੱਚ ਹੁਣ ਦੋ ਤਰੀਕ ਤੱਕ ਵੀ ਕੋਈ ਇੱਦਾਂ ਦਾ ਸਰਕੂਲਰ ਨੋਟਿਸ ਨਹੀਂ ਕੱਢਿਆ ਗਿਆ ਜਿਹਦੇ ਵਿੱਚ ਪੱਚੀ ਸੌ ਵਾਲੀ ਗੱਲ ਕਹੀ ਗਈ ਹੋਵੇ। ਅਤੇ ਪੰਦਰਾਂ ਸੌ ਰੁਪਈਆ ਪੈਨਸ਼ਨਾਂ ਜਿਹੜੀਆਂ ਨੇ ਪਾਈਆਂ ਜਾਣਗੀਆਂ ਅਤੇ ਪੰਦਰਾਂ ਸੌ ਪੈਨਸ਼ਨ ਤੁਹਾਡੀ ਜੁਲਾਈ ਮਹੀਨੇ ਦੀ ਵੀ ਆਏਗੀ। ਅਗਲੇ ਮਹੀਨੇ ਦੀ ਕੀ ਅਪਡੇਟਸ ਹੋਣਗੀਆਂ, ਕੀ ਹੋਣਗੀਆਂ, ਉਹ ਚਲੋ ਅਗਲੇ ਮਹੀਨੇ ਦੀ ਗੱਲ ਹੈ, ਆਪਾਂ ਇਸ ਮਹੀਨੇ ਦੀ ਗੱਲ ਕਰਨੀ ਹੈ ਕਿਉਂਕਿ ਪੈਨਸ਼ਨ ਜਿਹੜੀ ਆ ਉਹ ਜੁਲਾਈ ਮਹੀਨੇ ਦੀ ਹਾਲੇ ਆਉਣੀ ਹੈ। ਸੋ ਤੀਜੀ ਗੱਲ ਇਹ ਕਰਨੀ ਹੈ, ਜਿਹੜੀ ਅਸੀਂ ਵੀਡੀਓ ਬਣਾ ਕੇ ਪਾਈ ਸੀ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਸਕੀਮ ਚਲਾਈ ਗਈ ਹੈ ਚਾਰ ਹਜ਼ਾਰ ਰੁਪਈਏ ਵਾਲੀ।
ਉਹਦੀਆਂ ਸਾਨੂੰ ਕਈ ਭੈਣਾਂ ਜਿਹੜੀਆਂ ਨੇ ਮੈਸੇਜ ਕਰ ਰਹੀਆਂ ਨੇ ਕਿ ਸਾਨੂੰ ਇਹ ਸਕੀਮ ਬਾਰੇ ਜਾਣਕਾਰੀ ਦਿੱਤੀ ਜਾਵੇ ਸਾ ਜਾਂ ਫਿਰ ਸਾਨੂੰ ਇਹਦਾ ਅਪਲਾਈ ਕਰਾਉਣ ਦਾ ਜਿਹੜਾ ਦੱਸਿਆ ਜਾਵੇ। ਡੀ ਐਸ ਐਸ ਓ ਦਫ਼ਤਰ ਜਾਣਾ ਜੀ ਤੁਸੀਂ ਆਪਣੇ ਜ਼ਿਲ੍ਹੇ ਦੇ, ਜਿਹੜੇ ਜਿੱਥੇ ਵੀ ਤੁਹਾਡੇ ਜ਼ਿਲ੍ਹੇ ਦੇ ਜਿਹੜੇ ਡੀ ਐਸ ਐਸ ਸਾਹਿਬ ਦਾ ਉਹ ਜਿਹੜਾ ਦਫ਼ਤਰ ਹੋਏਗਾ, ਉੱਥੇ ਜਾ ਕੇ ਫਾਰਮ ਮਿਲ ਰਹੇ ਨੇ, ਫਾਰਮ ਤੁਸੀਂ ਭਰ ਸਕਦੇ ਆ। ਜੇਕਰ ਤੁਹਾਡੀ ਕੋਈ ਕਠਿਨਾਈ ਆਉਂਦੀ ਹੈ, ਤੁਹਾਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਤੁਹਾਨੂੰ ਨਹੀਂ ਸਮਝ ਆਉਂਦੀ ਕਿਵੇਂ ਭਰਨਾ, ਉਹ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਆ ਕੇ ਪੁੱਛ ਸਕਦੇ ਆ। ਤੁਹਾਨੂੰ ਅਸੀਂ ਕਿਸੇ ਮਾਧਿਅਮ ਦੇ ਰਾਹੀਂ ਤੁਹਾਨੂੰ ਸਮਝਾ ਦਿਆਂਗੇ ਅਤੇ ਤੁਸੀਂ ਆਪਣਾ ਫਾਰਮ ਭਰ ਕੇ ਜਿਹੜੀ ਹੈ ਸਕੀਮ ਦਾ ਲਾਭ ਲੈ ਸਕਦੇ ਆ। ਉਹਦੀ ਅਸੀਂ ਅਲੱਗ ਵੀਡੀਓ ਬਣਾ ਚੁੱਕੇ ਹਾਂ ਆਲਰੇਡੀ ਉਹ ਸਕੀਮ ਬਾਰੇ, ਅਤੇ ਉਹਦੇ ਵਿੱਚ ਜਾ ਕੇ ਤੁਸੀਂ ਜਿਹੜਾ ਆ ਚੈੱਕ ਆਊਟ ਕਰ ਸਕਦੇ ਹੋ, ਵੀਡੀਓ ਸਾਡੀ ਦੇਖ ਸਕਦੇ ਆ। ਉਹਦਾ ਜਿਹੜਾ ਲਿੰਕ ਹੈ ਵੀਡੀਓ ਦਾ, ਉਹ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇਹ ਵੀਡੀਓ ਦੇ ਵਿੱਚ ਥੱਲੇ ਹੇਠਾਂ ਦੇ ਦਾਂਗੇ। ਸੋ ਆਉਂਦੇ ਦਿਨਾਂ ਦੇ ਵਿੱਚ ਜਿੱਥੇ ਬਿੱਲ ਪਾਸ ਹੋਣਗੇ ਜੀ, ਜਿੱਥੇ ਪੈਨਸ਼ਨਾਂ ਦਾ ਕੰਮ ਚੱਲੇਗਾ, ਉਹਦੇ ਤੁਹਾਨੂੰ ਲਾਈਵ ਆ ਕੇ ਅਸੀਂ ਅਪਡੇਟ ਦੇ ਦਿਆਂਗੇ। ਫਿਲਹਾਲ ਅੱਜ ਦੋ ਤਰੀਕ ਤੱਕ ਹਾਲੇ ਪੈਨਸ਼ਨ ਕਿਸੇ ਜ਼ਿਲ੍ਹੇ ਦੀ ਨਹੀਂ ਪਈ ਆ। ਕੱਲ੍ਹ ਦੀ ਤਿੰਨ ਤਰੀਕ ਦੀ ਵੀ ਵੀਡੀਓ, ਜੇਕਰ ਤੁਸੀਂ ਚਾਹੁੰਦੇ ਆ ਕਿ ਲਾਈਵ ਆ ਕੇ ਤੁਹਾਨੂੰ ਰੋਜ਼ ਦੱਸਿਆ ਜਾਵੇ, ਰੋਜ਼ ਜ਼ਿਲ੍ਹਾਵਾਰ ਅੰਕੜੇ ਦੱਸੇ ਜਾਣ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਪਈ ਹੈ, ਤੇ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਦੱਸ ਦੇਣਾ ਥੱਲੇ, ਤੇ ਅਸੀਂ ਰੋਜ਼ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰ ਦਿਆ ਕਰਾਂਗੇ ਕਿ ਅੱਜ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਪਈ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।